ਜਿੰਮ ਬਾਹਰ 3 ਨੌਜਵਾਨਾਂ ਦੇ ਕਤਲ ਤੋਂ ਬਾਅਦ ਮੁੜ ਹੋ ਗਈ ਵੱਡੀ ਵਾਰਦਾਤ। ਵਪਾਰੀ ਤੋਂ ਏਟੀਐਮ 'ਚ ਵੜ ਲੁੱਟਿਆ ਪੈਸਿਆਂ ਵਾਲਾ ਬੈਗ।
मैं पैसे जमा कराने आया था, कुछ मैंने पैसे जमा करा दिए, उसमें 53,000 रुपये बचे थे, जो मतलब अंदर से ही वो एटीएम के अंदर से उन्होंने एक बैग के साथ ही खींच लिए।
3 ਨੌਜਵਾਨਾਂ ਵੱਲੋਂ ਵੱਡੀ ਵਾਰਦਾਤ ਨੂੰ ਦਿੱਤਾ ਗਿਆ ਅੰਜਾਮ।
3 लोग थे, वो जब बाहर निकला तब पता लगा कि 2 लोग पहले ही मोटरसाइकिल पे बैठे हुए हैं।
ਵਾਰਦਾਤ ਤੋਂ ਬਾਅਦ ਇਲਾਕੇ 'ਚ ਮੱਚਿਆ ਹੜਕੰਪ।
अपने सेविंग अकाउंट में या करंट अकाउंट में पैसे जमा जैसे कराने आते हैं वैसे रूटीन में आया था, तो कुछ पैसे जमा हो गए थे उसमें और कुछ पैसे रह गए थे।
ਜੀ ਹਾਂ, ਅਜੇ ਜਿੰਮ ਬਾਹਰ 3 ਨੌਜਵਾਨਾਂ ਦੇ ਹੋਏ ਕਤਲ ਦਾ ਮਾਮਲਾ ਸੁਲਝਿਆ ਨਹੀਂ ਸੀ ਕਿ ਥਾਣੇ ਦੇ ਕੋਲ ਹੀ ਮੁੜ ਵੱਡੀ ਵਾਰਦਾਤ ਹੋ ਚੁੱਕੀ ਹੈ। ਜਾਣਕਾਰੀ ਮੁਤਾਬਕ ਥਾਣੇ ਤੋਂ ਕੁਝ ਹੀ ਦੂਰੀ ਤੇ ਏਟੀਐਮ ਰਾਹੀਂ ਖਾਤੇ 'ਚ ਪੈਸੇ ਜਮ੍ਹਾਂ ਕਰਵਾਉਣ ਆਏ ਵਪਾਰੀ ਤੋਂ ਲੁੱਟ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਏਟੀਐਮ ਦੇ ਅੰਦਰ ਹੀ ਬੇਖੌਫ ਲੁਟੇਰੇ ਦਾਖਲ ਹੋ ਗਏ। ਸ਼ਰੇਆਮ ਵਪਾਰੀ ਤੋਂ ਪੈਸਿਆਂ ਵਾਲਾ ਬੈਗ ਲੁੱਟ ਕੇ ਮੌਕੇ ਤੋਂ ਫਰਾਰ ਹੋ ਗਏ। ਇਸ ਵਪਾਰੀ ਵੱਲੋਂ ਆਪਣੀ ਜਾਨ ਦਾਅ ਤੇ ਲਗਾ ਕੇ ਲੁਟੇਰਿਆਂ ਦਾ ਵਿਰੋਧ ਕਰਨ ਦੀ, ਉਹਨਾਂ ਨੂੰ ਰੋਕਣ ਦੀ ਵੀ ਬਹੁਤ ਕੋਸ਼ਿਸ਼ ਕੀਤੀ ਗਈ ਹੈ, ਪਰ ਇਹਨਾਂ 3 ਲੁਟੇਰਿਆਂ ਨੂੰ ਵਪਾਰੀ ਰੋਕ ਨਹੀਂ ਸਕਿਆ ਤੇ ਬਦਮਾਸ਼ ਇਹ ਲੁਟੇਰੇ ਪੀੜਤ ਦਾ ਪੈਸਿਆਂ ਵਾਲਾ ਬੈਗ ਲੁੱਟ ਕੇ ਮੌਕੇ ਤੋਂ ਫਰਾਰ ਹੋ ਗਏ। ਦੱਸਿਆ ਜਾ ਰਿਹਾ ਹੈ ਕਿ ਇਹ ਪੀੜਤ ਵਪਾਰੀ ਆਪਣੇ ਬੈਗ ਚੋਂ ਪੈਸੇ ਜਮ੍ਹਾਂ ਵੀ ਕਰਵਾ ਚੁੱਕਿਆ ਸੀ ਤੇ 53,000 ਦੇ ਕਰੀਬ ਰੁਪਏ ਉਸਦੇ ਬੈਗ 'ਚ ਅਜੇ ਬਾਕੀ ਪਏ ਸਨ, ਜਿਨ੍ਹਾਂ ਨੂੰ ਉਹ ਅਜੇ ਜਮ੍ਹਾਂ ਕਰਵਾਉਣ ਹੀ ਲੱਗਿਆ ਸੀ ਕਿ ਲੁਟੇਰੇ ਮੌਕੇ ਤੇ ਆ ਗਏ। ਚੰਦ ਮਿੰਟਾਂ 'ਚ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਮੁਲਜ਼ਮ ਫਰਾਰ ਹੋ ਗਏ। ਲੁੱਟ ਦੀ ਵੱਡੀ ਵਾਰਦਾਤ ਗੁਆਂਢੀ ਸੂਬੇ ਹਰਿਆਣਾ ਦੇ ਜਮਨਾ ਨਗਰ ਤੋਂ ਸਾਹਮਣੇ ਆਈ ਹੈ। ਇਸ ਵਾਰਦਾਤ ਤੋਂ ਬਾਅਦ ਇਲਾਕੇ ਦੇ ਲੋਕਾਂ 'ਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਇਸ ਪੀੜਤ ਵਪਾਰੀ ਵੱਲੋਂ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
मैं पैसे जमा कराने आया था, कुछ मैंने पैसे जमा करा दिए, उसमें 53,000 रुपये बचे थे, जो मतलब अंदर से ही वो एटीएम के अंदर से उन्होंने एक बैग के साथ ही खींच लिए। उसमें एटीएम में थे, डेबिट कार्ड थे, क्रेडिट कार्ड थे और तीन लोग थे, वो जब बाहर निकला तब पता लगा कि दो लोग पहले ही मोटरसाइकिल पे बैठे हुए हैं। तो तीसरे बंदा जब बैठने लगा तो मैंने उन तीनों को जब मारा, मतलब बाइक पे मारा, तो वो तीनों गिर गए। फिर तीसरे बंदे ने एकदम मेरा पीछा करने की सोचा, मैं समझा कोई चीज़ ना हो। फिर उसने कहा थोड़ी सी परे जाके उसने ईंट उठाई, ईंट उठाने के बाद वो मेरे पास पीछे आने लग गया। तो फिर वो इतनी देर में दोनों जो आगे वाले थे वो बाइक पे चले गए। बैंक ऑफ इंडिया में आया था, न्यू मार्केट रहता हूँ मैं, न्यू मार्केट से ही आया था घर से। अपने सेविंग अकाउंट में या करंट अकाउंट में पैसे जमा जैसे कराने आते हैं वैसे रूटीन में आया था। तो कुछ पैसे जमा हो गए थे उसमें और कुछ पैसे रह गए थे।
ਇਸ ਵਾਰਦਾਤ ਤੋਂ ਬਾਅਦ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਚੁੱਕੀ ਹੈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ, ਪਰ ਪੁਲਿਸ ਇਸ ਮਾਮਲੇ 'ਚ ਕੋਈ ਵੀ ਬਿਆਨ ਦੇਣ ਤੋਂ ਕੰਨੀ ਕਤਰਾਉਂਦੀ ਦਿਖਾਈ ਦੇ ਰਹੀ ਹੈ। ਵਾਕਈ ਹੀ ਇਹ ਲੁਟੇਰੇ ਬਦਮਾਸ਼ ਇਲਾਕੇ 'ਚ ਬੇਖੌਫ ਹੋ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਥਾਣੇ ਚੌਂਕੀਆਂ ਦੇ ਕੋਲ ਹੀ ਵੱਡੇ ਕਾਂਡ ਕੀਤੇ ਜਾ ਰਹੇ ਨੇ। ਜਾਪ ਰਿਹਾ ਕਿ ਬਦਮਾਸ਼ ਪੁਲਿਸ ਨੂੰ ਸਿੱਧੀਆਂ ਚੁਣੌਤੀਆਂ ਦੇ ਰਹੇ ਨੇ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਇਸ ਮਾਮਲੇ 'ਚ ਕੀ ਕਾਰਵਾਈ ਕਰਦੀ ਹੈ, ਕਦੋਂ ਤੱਕ ਬਦਮਾਸ਼ਾਂ ਨੂੰ, ਲੁਟੇਰਿਆਂ ਨੂੰ ਗ੍ਰਿਫਤਾਰ ਕਰਦੀ ਹੈ। Bureau report, Jagbani TV.